ਬਬਲੀ ਮਹਾਜਨ ਆ।
ਸੋ ਕਿੱਦਾਂ ਦੇਖਦੇ ਹੋ ਕਿ ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਤੇ ਬਟਾਲਾ ਦੇ ਵਿੱਚ ਪਹਿਲੀ ਵਾਰ ਮੂਰਤੀ ਸਥਾਪਨਾ ਹੋ ਰਹੀ ਖਾਟੂ ਸ਼ਾਮ ਦੀ?
ਸਾਨੂੰ ਬਹੁਤ ਖੁਸ਼ੀ ਆ। ਸਾਡੇ ਲੱਕੀ ਬਾਬਾ ਜੀ ਨੂੰ ਸਾਡੀ ਸਾਰੀ ਸੰਗਤ ਵੱਲੋਂ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਦੀ ਬਹੁਤ ਬਹੁਤ ਵਧਾਈ ਹੋਵੇ। ਸਾਨੂੰ ਇੰਨੀ ਖੁਸ਼ੀ ਹੈ ਨਾ ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਪਹਿਲੀ ਵਾਰ ਸਾਡੇ ਸ਼ਹਿਰ ਬਟਾਲਾ ਦੇ ਵਿੱਚ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋ ਰਹੀ ਆ। ਬਾਕੀ ਸਾਨੂੰ ਇਹ ਵੀ ਖੁਸ਼ੀ ਆ ਕਿ ਅੱਜ ਦੇ ਦਿਨ ਸਾਡੇ ਰਾਮਚੰਦਰ ਮਹਾਰਾਜ ਜੀ ਵੀ ਅਯੁੱਧਿਆ ਵਿੱਚ ਵਾਪਸ ਆ ਰਹੇ ਨੇ ਤੇ ਇਸ ਖੁਸ਼ੀ ਦੇ ਵਿੱਚ ਸਾਰੇ ਘਰ ਘਰ ਦੀਪਕਮਾਲਾ ਜ਼ਰੂਰ ਕਰਨਾ ਤੇ ਸਾਰੀ ਸੰਗਤ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਹਾਂਜੀ, ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਸਾਰਿਆਂ ਨੂੰ ਇਸ ਅਯੋਧਿਆ ਦੇ ਵਿੱਚ ਮੰਦਿਰ ਬਣਨ ਦੀ ਲੱਖ ਲੱਖ ਵਧਾਈ ਹੋਏ। ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਤਰੀਕ ਨੂੰ ਆਪਣੇ ਘਰ ਤੁਸੀਂ ਦੀਵਾਲੀ ਮਨਾਉਣੀ ਹੈ, ਦੀਪਮਾਲਾ ਕਰਨੀ ਹੈ, ਪ੍ਰਭੂ ਰਾਮਚੰਦਰ ਜੀ ਦਾ ਸੁੰਦਰਕਾਂਡ ਦਾ ਜਿਹੜਾ ਪਾਠ ਕਰੋ, ਜੈ ਸ਼੍ਰੀ ਰਾਮ ਦਾ ਨਾਰਾ ਬੋਲੋ। ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਤੁਸੀਂ ਕੀ